ਹਾਂਜੀ ਦੋਸਤੋ, ਬਹੁਤ ਹੀ ਭਾਵਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਸ ਭੈਣ ਦੇ ਹਸਬੈਂਡ ਦੀ ਡੈਥ ਹੋਈ ਹੁੰਦੀ ਹੈ ਤੇ ਜਦੋਂ ਆਪਣੇ ਬੱਚਿਆਂ ਦੇ ਲਈ ਜਨਮ ਦਿਨ ਤੇ ਕੇਕ ਕੱਟਦੀ ਹੈ ਤਾਂ ਵਿਚਾਰੀ ਆਪਣੇ ਹਸਬੈਂਡ ਨੂੰ ਯਾਦ ਕਰਕੇ ਰੋ ਪੈਂਦੀ ਹੈ। ਇੱਕ ਭਾਵਕ ਕਹਾਣੀ ਉਹਨਾਂ ਸਭ ਲਈ ਜਿਨ੍ਹਾਂ ਦੇ ਮਾਪਿਓ ਨਹੀਂ ਰਹੇ, ਜ਼ਰੂਰ ਸੁਣਿਓ। ਜ਼ਿੰਮੇਵਾਰੀਆਂ ਪਾ ਗਿਆ ਪੁੱਤ ਤੁਹਾਡਾ ਬਾਪੂ ਮੇਰੇ ਤੇ, ਪਹਿਲਾਂ ਵਰਗੇ ਹਾਸੇ ਨਾ ਰੌਣਕ ਰਹਿ ਗਈ ਚਿਹਰੇ ਤੇ। ਔਖਾ ਹੁੰਦਾ ਜੂਨ ਗੁਜ਼ਾਰਾ, ਰੁੱਖੀ ਮਿੱਸੀ ਖਾਵਾਂ, ਪਤਾ ਟਿਕਾਣਾ ਉਸ ਘਰ ਦਾ ਨਾ ਕੋਈ, ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ। ਪਤਾ ਟਿਕਾਣਾ ਉਸ ਘਰ ਦਾ ਨਾ ਕੋਈ, ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ। ਪਿਤਾ ਇਹਨਾਂ ਦਾ ਕੰਮ ਤੋਂ ਸੀ ਆਉਂਦਾ, ਉਡੀਕ ਬੱਚਿਆਂ ਨੂੰ ਰਹਿੰਦੀ ਸੀ। ਪਿਆਰੀ ਆਵਾਜ਼ ਨਾਲ ਆਪਣੇ ਪਾਪਾ ਨੂੰ ਕੀ ਚੀਜ਼ ਲਿਆਈ ਕਹਿੰਦੀ ਸੀ। ਨਿੱਕੇ ਨਿੱਕੇ ਨਿਆਣੇ ਛੱਡ ਕੇ ਮੈਂ ਦੱਸ ਕਿੱਧਰ ਨੂੰ ਜਾਵਾਂ, ਪਤਾ ਟਿਕਾਣਾ ਉਸ ਘਰ ਦਾ ਨਾ ਕੋਈ, ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ। ਪਤਾ ਟਿਕਾਣਾ ਉਸ ਘਰ ਦਾ ਨਾ ਕੋਈ, ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ। ਪਾਪਾ ਸਾਡਾ ਕਦੋਂ ਆਊਗਾ, ਬੱਚੇ ਮੈਨੂੰ ਪੁੱਛਦੇ ਰਹਿੰਦੇ ਆ। ਅੱਧੀ ਅੱਧੀ ਰਾਤ ਅਨੀਂਦਰੇ ਵਿੱਚ ਜਾਗਦੇ ਰਹਿੰਦੇ ਆ। ਮਿਲਾ ਲਿਆਵਾਂ ਮੈਂ ਆਪਣੇ ਬੱਚਿਆਂ ਨੂੰ, ਜੇ ਜਾਂਦੀਆਂ ਹੋਣ ਕਿਤੇ ਰਾਹਵਾਂ। ਮਿਲਾ ਲਿਆਵਾਂ ਮੈਂ ਆਪਣੇ ਬੱਚਿਆਂ ਨੂੰ, ਜੇ ਜਾਂਦੀਆਂ ਹੋਣ ਕਿਤੇ ਰਾਹਵਾਂ। ਪਤਾ ਟਿਕਾਣਾ ਉਸ ਘਰ ਦਾ ਨਾ ਕੋਈ, ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ। ਪਤਾ ਟਿਕਾਣਾ ਉਸ ਘਰ ਦਾ ਨਾ ਕੋਈ, ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ। ਹਾਂਜੀ ਮੇਰੇ ਵੀਰੋ ਅਤੇ ਭੈਣੋ, ਅਗਰ ਸਾਡੀਆਂ ਲਿਖੀਆਂ ਹੋਈਆਂ ਕਵਿਤਾਵਾਂ ਦੇ ਇਹ ਬੋਲ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਜੋ ਅਸੀਂ ਕਹਾਣੀਆਂ ਲਿਖਦੇ ਆ, ਇਹ ਕੋਈ ਅਸੀਂ ਨੈਟ ਦੇ ਉੱਪਰੋਂ ਨਹੀਂ ਚੱਕਦੇ, ਇਹ ਅਸੀਂ ਆਪਣੀ ਕਲਮ ਦੇ ਨਾਲ ਲਿਖਦੇ ਆ ਜੋ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਨਵਾਜੀ ਹੈ। ਤੇ ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਦੇ ਉੱਪਰ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਐਦਾਂ ਹੀ ਸਾਡੇ ਚੈਨਲ ਦੇ ਨਾਲ ਆਪਣਾ ਪਿਆਰ ਬਣਾਈ ਰੱਖਿਓ। ਬਾਕੀ ਦੋਸਤੋ, ਮਿਲਦੇ ਆ ਕਿਸੇ ਹੋਰ ਖਬਰ ਕਹਾਣੀ ਦੇ ਨਾਲ। ਧੰਨਵਾਦ।